ਹੋਏ ਅੱਧਾ ਬੈਂਡ ਘੱਟ ਸੀ ਤਾਂ ਫਾਹਾ ਲੈ ਲਿਆ, ਮੈਲਬੌਰਨ ਜਾ ਕੇ ਮੁੰਡਾ ਜਾ ਕੇ ਬਹਿ ਗਿਆ। ਹੋ ਅੱਧਾ ਬੈਂਡ ਘੱਟ ਸੀ ਤਾਂ ਫਾਹਾ ਲੈ ਲਿਆ, ਮੈਲਬੌਰਨ ਵਿੱਚ ਮੁੰਡਾ ਜਾ ਕੇ ਬਹਿ ਗਿਆ। ਐਵੇਂ ਨੀ ਤਰੱਕੀਆਂ ਨੇ ਪੈਰ ਚੁੰਮਣੇ, ਉਹ ਦੁਨੀਆ ਤੋਂ ਹੋ ਕੇ ਥੋੜਾ ਟੇਢਾ ਚੱਲੀਏ।
ਉਹ ਵਾਹ।
ਕੰਗਾਰੂਆਂ ਦੇ ਦੇਸ਼ ਵਿੱਚ ਗੱਲਾਂ ਹੁੰਦੀਆਂ, ਉਹ ਪੀਆਰ ਹੋਣਾ ਤਾਂ ਕੈਨੇਡਾ ਚੱਲੀਏ। ਕੰਗਾਰੂਆਂ ਦੇ ਦੇਸ਼ ਵਿੱਚ ਗੱਲਾਂ ਹੁੰਦੀਆਂ, ਪੀਆਰ ਹੋਣਾ ਤਾਂ ਕੈਨੇਡਾ ਚੱਲੀਏ। ਮਾਈਨਸ ਪੰਜ ਜਦੋਂ ਹੁੰਦਾ ਆਸਟ੍ਰੇਲੀਆ 'ਚ, ਵਿਨੀਪੈਗ ਆਖਦੇ ਮੌਸਮ ਨਿੱਘਾ ਏ। ਹੋਏ ਉਹਨੇ ਵਿੱਚ ਤੁਹਾਡੇ ਚਾਰ ਫਾਰਮ ਨੇ ਆਉਂਦੇ, ਉਹਨੇ ਵਿੱਚ ਤੁਹਾਡੇ ਚਾਰ ਫਾਰਮ ਆ ਜਾਂਦੇ, ਵੈਨ ਸਿਟੀ ਜਿੰਨੇ ਵਿੱਚ ਆਉਂਦਾ ਬਿੱਗਾ ਏ। ਹੋ ਤਿੰਨ ਸੌ ਦਿਹਾੜੀ ਤਾਂ ਵੀ ਗੱਲ ਨਾ ਬਣੇ, ਤਿੰਨ ਸੌ ਦਿਹਾੜੀ ਤਾਂ ਵੀ ਬਣੇ ਕੱਖ ਨਾ, ਜੱਟਾ ਟਿਕਟ ਕਰਾ ਲੈ ਵਾਂਗ ਭੇਡਾਂ ਚੱਲੀਏ। ਕੰਗਾਰੂਆਂ ਦੇ ਦੇਸ਼ ਵਿੱਚ ਗੱਲਾਂ ਹੁੰਦੀਆਂ, ਪੀਆਰ ਹੋਣਾ ਤਾਂ ਕੈਨੇਡਾ ਚੱਲੀਏ। ਕੰਗਾਰੂਆਂ ਦੇ ਦੇਸ਼ ਵਿੱਚ ਗੱਲਾਂ ਹੁੰਦੀਆਂ, ਉਹ ਪੀਆਰ ਹੋਣਾ ਤਾਂ ਕੈਨੇਡਾ ਚੱਲੀਏ। ਸਰੀ ਜੋ ਪੰਜਾਬੀਆਂ ਦਾ ਗੜ੍ਹ ਦੇਖਾਂਗੇ, ਪੈਲ ਸੈਂਟਰ 'ਚ ਚੰਡੀਗੜ੍ਹ ਦੇਖਾਂਗੇ। ਉਹ ਕਿੰਨਾ ਸੋਹਣਾ ਯਾਰੋ ਵੈਨ ਸਿਟੀ ਦਾ ਨਜ਼ਾਰਾ, ਸਾਈਪਰਸ ਮਾਊਂਟੇਨ ਚੜ੍ਹ ਦੇਖਾਂਗੇ। ਸੁਣਿਆ ਕੈਨੇਡਾ ਰੂਲ ਬਾਹਲੇ ਸੌਖੇ ਨੇ, ਸੁਣਿਆ ਕੈਨੇਡਾ ਰੂਲ ਬਾਹਲੇ ਸੌਖੇ ਨੇ, ਚਲੋ ਛੇਤੀ ਪਹੁੰਚ ਕੇ ਸਟੇਜਾਂ ਮੱਲੀਏ। ਕੰਗਾਰੂਆਂ ਦੇ ਦੇਸ਼ ਵਿੱਚ ਗੱਲਾਂ ਹੁੰਦੀਆਂ, ਪੀਆਰ ਹੋਣਾ ਤਾਂ ਕੈਨੇਡਾ ਚੱਲੀਏ। ਕੰਗਾਰੂਆਂ ਦੇ ਦੇਸ਼ ਵਿੱਚ ਗੱਲਾਂ ਹੁੰਦੀਆਂ, ਪੀਆਰ ਹੋਣਾ ਤਾਂ ਕੈਨੇਡਾ ਚੱਲੀਏ। Thank you ਜੀ।